ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਰੈਡੀਮੈਂਟ ਕੁੜਤੇ ਦੀ ਆਪਾਂ ਫਿਟਿੰਗ ਕਰਾਂਗੇ, ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਰੈਡੀਮੈਂਟ ਕੁੜਤਾ ਲਿਆ ਹੋਇਆ ਸੀ ਤੇ ਇਸ ਦੀ ਫਿਟਿੰਗ ਬਾਰੇ ਕਹਿੰਦੇ ਸੀ ਜਿਨ੍ਹਾਂ ਦਾ ਇਹ ਕੁੜਤਾ, ਤੇ ਆਪਾਂ ਅੱਜ ਇਸ ਦੀ ਫਿਟਿੰਗ ਕਰਾਂਗੇ। ਆਪਣੇ ਕੋਲ ਇਹਨਾਂ ਦੀ ਕਮਰ ਹੈ ਸੋਲਾਂ ਇੰਚ ਕਮਰ ਤੇ ਉੱਪਰੋਂ ਬ੍ਰੈਸਟ ਵੀਹ ਇੰਚ, ਤੇ ਤੀਰਾ ਜਿਹੜਾ ਕਿ ਉਹ ਸਾਢੇ ਬਾਰਾਂ ਇੰਚ, ਤੇ ਇਹ ਜਿਹੜਾ ਰੈਡੀਮੇਡ ਕੁੜਤਾ ਹੈ ਇਸ ਦਾ ਤੀਰਾ ਪੰਦਰਾਂ ਇੰਚ ਹੈ, ਪੰਦਰਾਂ ਸੋਲਾਂ ਇੰਚ, ਤੇ ਇਹ ਥੋੜ੍ਹਾ ਖੁੱਲ੍ਹਾ ਹੈ, ਲੂਜ਼ ਹੈ, ਤੇ ਇਸ ਦੀ ਆਪਾਂ ਫਿਟਿੰਗ ਕਰਾਂਗੇ ਤੇ ਉੱਪਰੋਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਤੇ ਫਿਰ ਕਮਰ ਦਾ। ਬਾਕੀ ਆਪਾਂ ਕੁੜਤੇ ਨੂੰ ਸਾਰੇ ਨੂੰ ਉਧੇੜਨ ਦੀ ਲੋੜ ਨਹੀਂ ਆਪਾਂ ਨੂੰ, ਸਿਰਫ ਬਾਜੂ ਅਲੱਗ ਕਰ ਲਾਂਗੇ ਉਧੇੜ ਕੇ, ਤੇ ਇਸ ਨੂੰ ਆਪਾਂ ਉਲਟਾ ਇਸ ਤਰ੍ਹਾਂ ਫੋਲਡ ਕਰਾਂਗੇ। ਆ ਦੇਖੋ ਜੀ, ਤੇ ਹੁਣ ਆਪਾਂ ਤੀਰੇ ਦਾ ਨਾਪ ਲਾਂਗੇ। ਇਹਨਾਂ ਦਾ ਤੀਰਾ ਹੈ ਜੀ ਤੇਰਾਂ ਇੰਚ ਤੇ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਗਾਵਾਂਗੇ, ਤੇ ਇਹਦੇ ਲਈ ਆਪਾਂ ਸੱਤ ਇੰਚ ਤੇ ਨਿਸ਼ਾਨ ਲਾਇਆ ਹੋਇਆ, ਤੇ ਇਧਰੋਂ ਆਪਾਂ ਸਾਢੇ ਸੱਤ ਤੇ ਨਿਸ਼ਾਨ ਲਾਵਾਂਗੇ। ਇਹ ਆਪਾਂ ਸਾਢੇ ਸੱਤ ਤੇ ਆਪਾਂ ਨਿਸ਼ਾਨ ਲਗਾ ਕੇ ਮੋਢੇ ਦੀ ਕਾਟ ਪਾਵਾਂਗੇ। ਆ ਦੇਖੋ ਜੀ, ਤੇ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਦੋ ਦੋ ਇੰਚ ਤੇ ਨਿਸ਼ਾਨ ਲਾਵਾਂਗੇ, ਜਿਹੜੀ ਆਪਾਂ ਇਹ ਸਾਢੇ ਸੱਤ ਤੇ ਨਿਸ਼ਾਨ ਲਾਇਆ ਹੋਇਆ, ਤੇ ਦੋਨਾਂ ਸਾਈਡਾਂ ਤੋਂ ਦੋ ਦੋ ਇੰਚ ਤੇ ਨਿਸ਼ਾਨ ਲਗਾ ਕੇ ਫਿਰ ਇਸ ਦੀ ਗੋਲਾਈ ਕਰਾਂਗੇ। ਤੇ ਇੱਥੋਂ ਆਪਾਂ ਛਾਤੀ ਦਾ ਨਾਪ ਲਾਂਗੇ, ਵੀਹ ਇੰਚ ਇਹਨਾਂ ਦੀ ਨਾਪ ਹੈ ਤੇ ਆਪਾਂ ਦਸ ਇੰਚ ਤੇ ਨਿਸ਼ਾਨ ਲਗਾਵਾਂਗੇ। ਮੋਢੇ ਦੀ ਗੋਲਾਈ ਕਰ ਲਾਂਗੇ ਆਪਾਂ ਇਸ ਤਰ੍ਹਾਂ ਦੋ ਦੋ ਇੰਚ ਦੋਨਾਂ ਸਾਈਡਾਂ ਤੋਂ ਲੈ ਕੇ, ਤੇ ਹੁਣ ਆਪਾਂ ਕਟਿੰਗ ਕਰਾਂਗੇ। ਇੱਕ ਇੰਚ ਆਪਾਂ ਵੱਧ ਰੱਖਿਆ ਹੋਇਆ ਤੀਰਾ, ਤੇਰਾਂ ਇੰਚ ਉਹਨਾਂ ਦਾ ਤੀਰਾ ਤਿਆਰ ਹੈ ਤੇ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਗਾਇਆ ਹੋਇਆ। ਹਾਂਜੀ, ਹੁਣ ਆਪਾਂ ਕਟਿੰਗ ਕਰ ਲਾਂਗੇ ਮੋਢੇ ਦੀ। ਆ ਦੇਖੋ ਜੀ, ਇਸ ਤਰ੍ਹਾਂ ਮੋਢੇ ਦੀ ਕਟਿੰਗ ਕਰ ਚੁੱਕੇ ਹਾਂ ਆਪਾਂ, ਤੇ ਹੁਣ ਆਪਾਂ ਪਲੇਟ ਪਾਵਾਂਗੇ। ਰੈਡੀਮੈਂਟ ਕੁੜਤੇ ਤੇ ਪਲੇਟ ਨਹੀਂ ਪਾਏ ਹੋਏ, ਤੇ ਹੁਣ ਆਪਾਂ ਪਲੇਟ ਪਾਵਾਂਗੇ। ਆ ਦੇਖੋ ਜੀ, ਇਧਰੋਂ ਆਪਾਂ ਚਾਰ ਇੰਚ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਆਪਾਂ ਚਾਰ ਚਾਰ ਇੰਚ ਤੇ ਨਿਸ਼ਾਨ ਲਾ ਲਾਂਗੇ। ਚਾਰ ਇੰਚ ਜਾਂ ਸਾਢੇ ਤਿੰਨ ਇੰਚ ਤੇ ਵੀ ਇੱਧਰੋਂ ਨਿਸ਼ਾਨ ਲਗਾ ਸਕਦੇ ਹੋ। ਉੱਪਰੋਂ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਆਹ ਦੇਖੋ ਜੀ, ਇਹ ਪੇਟੀ ਜਿਹੜੀ ਆਪਣੀ ਉੱਪਰ ਵਾਲੀ ਇਹ ਥੋੜ੍ਹੀ ਜਿਹੀ ਲੰਬੀ ਹੈ ਤੇ ਇਸ ਨੂੰ ਆਪਾਂ ਉਧੇੜਾਂਗੇ ਨਹੀਂ, ਲੇਕਿਨ ਆਪਾਂ ਪਲੇਟ ਹੀ ਉਸ ਹਿਸਾਬ ਨਾਲ ਪਾਵਾਂਗੇ ਜਿਹੜੀ ਕਿ ਇਹਦੀ ਫਿਟਿੰਗ ਸਹੀ ਆਊਗੀ ਬਿਲਕੁਲ। ਉੱਪਰੋਂ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਆਹ ਵਾਲੇ ਨਿਸ਼ਾਨ ਨਿਸ਼ਾਨ ਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਤੇ ਇਸ ਇਹ ਆਪਣੇ ਪਲੇਟ ਜਿਹੜੇ ਨੇ ਇਹ ਅੱਧੇ ਅੱਧੇ ਪੈਣਗੇ, ਕਿਉਂਕਿ ਉੱਪਰ ਵਾਲੀ ਪੇਟੀ ਅਲੱਗ ਬਣੀ ਹੋਈ ਹੈ ਤੇ ਹਾਫ ਹਾਫ ਪਲੇਟ ਪਾਉਣੇ ਨੇ ਆਪਾਂ। ਇਹ ਚਾਰੇ ਫਰੰਟ ਸਾਈਡ ਵਾਲੇ ਵੀ, ਬੈਕ ਸਾਈਡ ਵਾਲੇ ਵੀ ਅੱਧੇ ਅੱਧੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਹੋਇਆ। ਇਹ ਸਿਰਫ ਸਾਢੇ ਤਿੰਨ ਤਿੰਨ ਇੰਚ ਦੇ ਪਲੇਟ ਨੇ। ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਫਿਰ ਪਲੇਟਾਂ ਦੀ ਸਟਿਚਿੰਗ ਕਰਾਂਗੇ। ਆਹ ਦੇਖੋ ਜੀ, ਇਹ ਜਿੱਥੇ ਆਪਾਂ ਨਿਸ਼ਾਨ ਲਗਾਏ ਹੋਏ ਨੇ, ਆਪਾਂ ਸ਼ੁਰੂ 'ਚ ਵੀ ਆਪਾਂ ਸੀਨ ਜਿਹੜੀ ਹੈ ਉਹ ਕਿਨਾਰੀ ਤੇ ਰੱਖਣੀ ਹੈ ਤੇ ਵਿਚਾਲੇ ਆਪਾਂ ਥੋੜ੍ਹੀ ਡੂੰਘਾਈ ਕਰਾਂਗੇ ਤੇ ਐਂਡ ਤੇ ਵੀ ਆਪਾਂ ਕਿਨਾਰੀ ਤੇ ਸੀਨ ਲਾਵਾਂਗੇ। ਇਸ ਤਰ੍ਹਾਂ ਆਪਣੇ ਜਿਹੜੇ ਨੀਚੇ ਵਲ ਪਏ ਹੋਏ ਨੇ ਪੇਟੀ ਦੇ ਨਾਲ, ਉਹ ਸਹੀ ਆਉਣਗੇ ਬਿਲਕੁਲ। ਹਾਂਜੀ, ਆਪਾਂ ਚਾਰੇ ਪਲੇਟ ਆਪਾਂ ਉਸੇ ਤਰ੍ਹਾਂ ਹੀ ਪਾਉਣੇ ਨੇ। ਸ਼ੁਰੂ 'ਚ ਵੀ ਆਪਾਂ ਸੀਨ ਜਿਹੜੀ ਕਿਨਾਰੀ ਤੇ ਲਾਉਣੀ ਹੈ, ਵਿਚਾਲੇ ਥੋੜ੍ਹੀ ਡੂੰਘਾਈ ਕਰਾਂਗੇ ਤੇ ਐਂਡ ਤੇ ਵੀ ਆਪਾਂ ਸਿਰੇ ਤੇ ਸੀਨ ਲਾਵਾਂਗੇ, ਕਿਉਂਕਿ ਆਪਾਂ ਨੀਚੇ ਵਾਲੇ ਜਿਹੜੇ ਪੇਟੀ ਦੇ ਨਾਲ ਵਲ ਆਪਾਂ ਪਾਏ ਹੋਏ ਨੇ ਉਹ ਨਹੀਂ ਉਧੇੜੇ ਹੋਏ। ਤੇ ਜੇਕਰ ਆਪਾਂ ਸਿੱਧੀ ਸੀਨ ਲਾਵਾਂਗੇ ਤਾਂ ਫਿਰ ਉਹਨਾਂ ਵਲਾਂ 'ਚ ਪ੍ਰੋਬਲਮ ਆਊਗੀ ਆਪਾਂ ਨੂੰ। ਤੇ ਇਸ ਤਰ੍ਹਾਂ ਵੀ ਆਪਣੀ ਜਿਹੜੀ ਫਿਟਿੰਗ ਹੈ ਉਹ ਬਿਲਕੁਲ ਸਹੀ ਆਊਗੀ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਪਲੇਟ ਨੇ ਉਹਨਾਂ ਨੂੰ ਸਟਿਚ ਕਰ ਲੈਣਾ। ਆਹ ਦੇਖੋ ਜੀ, ਇਹ ਆਪਣਾ ਵੀਹ ਇੰਚ ਤੇ ਆਪਾਂ ਉੱਪਰੋਂ ਛਾਤੀ ਦਾ ਨਿਸ਼ਾਨ ਲਾਇਆ ਹੋਇਆ ਸੀ ਤੇ ਇਸ ਦੀ ਸੇਧ ਤੇ ਰੱਖਾਂਗੇ। ਅੱਗੇ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਕਮਰ ਆਪਣੀ ਹੈ ਸਤਾਰਾਂ ਇੰਚ ਤੇ ਕਮਰ ਤੋਂ ਆਪਾਂ ਇਹ ਆਪਾਂ ਨਿਸ਼ਾਨ ਸਾਢੇ ਸਤਾਰਾਂ ਤੇ ਹੀ ਲਾਇਆ ਹੋਇਆ, ਕਿਉਂਕਿ ਇਹ ਰੈਡੀਮੈਂਟ ਕੁੜਤਾ ਹੈ ਤੇ ਇਹ ਥੋੜ੍ਹਾ ਲੂਜ਼ ਵੀ ਚੱਲ ਜਾਂਦਾ ਆਪਣਾ। ਜ਼ਿਆਦਾ ਖੁੱਲ੍ਹਾ ਹੋਣ ਕਰਕੇ ਆਪਾਂ ਇਹ ਸੀਣਾ ਲਾ ਰਹੇ ਹਾਂ। ਵੈਸੇ ਰੈਡੀਮੈਂਟ ਕੁੜਤੇ ਥੋੜ੍ਹੇ ਜਿਹੇ ਲੂਜ਼ ਵੀ ਵਧੀਆ ਲੱਗਦੇ ਨੇ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਕਮਰ ਤੋਂ ਅੱਗੇ ਆਪਾਂ ਕਮਰ ਤੱਕ ਹੀ ਆਪਾਂ ਜ਼ਿਆਦਾਤਰ ਫਿਟਿੰਗ ਕਰਨੀ ਹੈ। ਉੱਪਰੋਂ ਆਪਾਂ ਛਾਤੀ ਦੀ ਫਿਟਿੰਗ ਤੇ ਕਮਰ ਦੀ ਫਿਟਿੰਗ ਆਪਣੀ ਜ਼ਿਆਦਾ ਜ਼ਰੂਰੀ ਹੈ। ਨੀਚੇ ਆਪਣਾ ਕੁੜਤਾ ਜਿਹੜਾ ਉਹ ਖੁੱਲ੍ਹਾ ਹੀ ਚੱਲੂਗਾ। ਤੇ ਕਮਰ ਦੇ ਨਿਸ਼ਾਨ ਤੋਂ ਅੱਗੇ ਆਪਾਂ ਇਸ ਨਿਸ਼ਾਨ ਨੂੰ ਟੇਢਾ ਲਿਜਾਂਦੇ ਹੋਏ ਸੀਨ ਦੇ ਨਾਲ ਹੀ ਅਟੈਚ ਕਰ ਦਾਂਗੇ। ਤੇ ਉੱਪਰੋਂ ਵੀ ਆਪਾਂ ਕਮਰ ਦੇ ਨਿਸ਼ਾਨ ਤੋਂ ਉੱਪਰੋਂ ਆਪਣੇ ਛਾਤੀ ਦੇ ਨਿਸ਼ਾਨ ਤੱਕ ਇਸ ਤਰ੍ਹਾਂ ਇਸ ਨਿਸ਼ਾਨ ਨੂੰ ਡਾਰਕ ਕਰ ਲਾਂਗੇ ਤੇ ਫਿਰ ਇੱਥੇ ਆਪਾਂ ਸੀਣਾ ਲਾਵਾਂਗੇ। ਇਹ ਉੱਪਰ ਆਪਣਾ ਫਿਟਿੰਗ ਵਾਲਾ ਨਿਸ਼ਾਨ ਹੈ, ਛਾਤੀ ਵਾਲੀ ਫਿਟਿੰਗ ਦਾ ਨਿਸ਼ਾਨ, ਤੇ ਨੀਚੇ ਆਪਣਾ ਕਮਰ ਦਾ ਨਿਸ਼ਾਨ ਹੈ। ਤੇ ਇਸ ਤਰ੍ਹਾਂ ਕਮਰ ਦੇ ਨਿਸ਼ਾਨ ਤੋਂ ਇਸ ਤਰ੍ਹਾਂ ਆਪਾਂ ਨੀਚੇ ਹਿੱਪ ਦੇ ਨਿਸ਼ਾਨ ਤੱਕ ਇਸ ਨੂੰ ਆਪਾਂ ਇਸ ਇਹਨਾਂ ਸੀਣਾਂ ਦੇ ਨਾਲ ਹੀ ਅਟੈਚ ਕਰਾਂਗੇ। ਆਹ ਦੇਖੋ ਜੀ, ਨੀਚੇ ਘੇਰ ਆਪਣਾ ਖੁੱਲ੍ਹਾ ਹੀ ਚੱਲੂਗਾ। ਆਹ ਦੇਖੋ, ਇਹ ਆਪਾਂ ਛਾਤੀ ਦੀ ਤੇ ਕਮਰ ਦੀ ਫਿਟਿੰਗ ਕਰਨੀ ਹੈ। ਤੇ ਹੁਣ ਆਪਾਂ ਬਾਹਾਂ ਅਟੈਚ ਕਰਾਂਗੇ। ਆਹ ਦੇਖੋ, ਸਿੱਧੇ ਪਾਸੇ ਤੋਂ ਬਾਂਹ ਨਾਲ ਰੱਖ ਕੇ ਕਮੀਜ਼ ਦੇ ਇਸ ਤਰ੍ਹਾਂ ਆਪਾਂ ਅਟੈਚ ਕਰਨੀ ਹੈ ਸਿੱਧੇ ਪਾਸੇ ਤੋਂ। ਮੋਢੇ ਦੀ ਕਾਟ ਆਪਣੀ ਪਾਉਣ ਕਰਕੇ ਕੱਪੜਾ ਜਿਹੜਾ ਆਪਣਾ ਥੋੜ੍ਹਾ ਵੱਧ ਹੈ ਤੇ ਬਾਂਹ ਦਾ ਆਪਣਾ ਕੱਪੜਾ ਜਿਹੜਾ ਉਹ ਪੂਰਾ ਪੂਰਾ ਸੀ। ਤੇ ਜਿਹੜਾ ਆਪਣਾ ਮੋਢੇ ਵਾਲਾ ਕੱਪੜਾ ਹੈ, ਇਸ ਨੂੰ ਆਪਾਂ ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਵੱਧ ਰੱਖ ਲਾਂਗੇ ਤੇ ਫਿਰ ਆਪਣੀ ਜਿਹੜੀ ਬਾਂਹ ਦਾ ਕੱਪੜਾ ਉਹ ਬਰਾਬਰ ਆ ਜਾਊਗਾ। ਬਾਂਹ ਵਾਲੇ ਮੋਢੇ ਦਾ ਤੇ ਕਮੀਜ਼ ਵਾਲੇ ਮੋਢੇ ਦਾ ਜਿਹੜਾ ਕੱਪੜਾ, ਕਮੀਜ਼ ਵਾਲਾ ਕੱਪੜਾ ਜਿਹੜਾ ਉਹ ਆਪਾਂ ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਵੱਧ ਰੱਖ ਕੇ ਤੇ ਫਿਰ ਆਪਣਾ ਜਿਹੜਾ ਬਾਂਹ ਵਾਲਾ ਮੋਢਾ ਉਹ ਬਰਾਬਰ ਆ ਜਾਊਗਾ, ਕਿਉਂਕਿ ਆਪਣੀ ਕਟਿੰਗ ਕਰਨ ਨਾਲ ਥੋੜ੍ਹਾ ਮੋਢਾ ਜਿਹੜਾ ਉਹ ਵੱਡਾ ਵੱਡਾ ਹੋ ਗਿਆ, ਇੱਕ ਇੱਕ ਇੰਚ ਦਾ ਫਰਕ ਪੈ ਗਿਆ। ਇਸ ਲਈ ਆਪਾਂ ਦੋਨਾਂ ਸਾਈਡਾਂ ਤੋਂ ਅੱਧਾ ਅੱਧਾ ਇੰਚ ਉਹ ਕੱਪੜਾ ਥੋੜ੍ਹਾ ਵੱਧ ਰੱਖ ਲਾਂਗੇ ਤੇ ਇਸ ਤਰ੍ਹਾਂ ਬਾਂਹ ਵਾਲਾ ਮੋਢਾ ਜਿਹੜਾ ਆਪਣਾ ਬਰਾਬਰ ਆ ਜਾਊਗਾ।
ਇਹ ਆਪਾਂ ਪਹਿਲਾਂ ਬਾਂਹ ਅਟੈਚ ਕੀਤੀ ਹੈ ਸਿੱਧੇ ਜਿਹੇ ਤਰੀਕੇ ਨਾਲ, ਜਿਸ ਤਰ੍ਹਾਂ ਆਪਾਂ ਬੱਚਿਆਂ ਦੇ ਕੱਪੜੇ ਸੀਨੇ ਆ ਉਸੇ ਤਰ੍ਹਾਂ ਹੀ, ਕਿਉਂਕਿ ਇਹ ਸੀਨ ਪਹਿਲਾਂ ਤੋਂ ਵੀ ਐਵੇਂ ਹੀ ਲੱਗੀ ਹੋਈ ਸੀ ਕੁੜਤੇ ਦੀ। ਅਤੇ ਹੁਣ ਵੀ ਆ ਦੇਖੋ ਜੀ, ਆਪਾਂ ਪਹਿਲਾਂ ਬਾਂਹ ਇਸ ਤਰ੍ਹਾਂ ਸੀਨ ਲਾ ਕੇ ਅਤੇ ਫਿਰ ਉੱਪਰੋਂ ਉਸੇ ਤਰ੍ਹਾਂ ਹੀ ਮੋਢੇ ਦੀ ਸੀਨ ਵੀ ਆਪਾਂ ਉਸੇ ਤਰ੍ਹਾਂ ਹੀ ਲਾਵਾਂਗੇ। ਆ ਦੇਖੋ ਜੀ, ਇਹ ਬਾਂਹ ਜਿਹੜੀ ਆਪਾਂ ਉਧੇੜੀ ਹੋਈ ਸੀ, ਬਾਂਹ ਦੀ ਸੀਨ ਲਾਉਣ ਤੋਂ ਬਾਅਦ ਅੱਗੇ ਆਪਣੀ ਫਿਟਿੰਗ ਦਾ ਨਿਸ਼ਾਨ ਹੈ ਜਿੱਥੇ, ਉੱਥੇ ਵੀ ਆਪਾਂ ਇਹ ਸਿੱਧੀ ਸੀਨ ਲੈ ਜਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਆਪਾਂ ਇਹ ਜਿਹੜੇ ਨਿਸ਼ਾਨ ਲਗਾਏ ਹੋਏ ਨੇ, ਉੱਥੇ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ। ਇਸ ਤਰ੍ਹਾਂ ਆਪਣਾ ਦੋ ਮਿੰਟ ਦੇ ਵਿੱਚ ਕਮੀਜ਼ ਦਾ ਜਿਹੜੀ ਆਪਾਂ ਫਿਟਿੰਗ ਕਰ ਲੈਣੀ ਹੈ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਫਰੋਕ ਦੇ ਨਾਲ ਜਿਹੜੀ ਫਿਟਿੰਗ ਦੇ ਲਈ ਪਿੱਛੇ ਪੱਟੀ ਰੱਖੀ ਹੋਈ ਹੁੰਦੀ ਹੈ, ਉਸ ਤਰ੍ਹਾਂ ਇਸ ਦੇ ਵੀ ਨਾਲ ਲੱਗੀ ਹੋਈ ਸੀ ਅਤੇ ਉਸ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਨਾਲ ਰੱਖਿਆ ਹੋਇਆ ਕਮਰ ਦੇ ਨਿਸ਼ਾਨ ਦੇ ਨਾਲ। ਦੋਨਾਂ ਸਾਈਡਾਂ ਤੋਂ ਇਹ ਜਿਹੜੀ ਬੰਨ੍ਹਣ ਦੇ ਲਈ ਪਿੱਛੇ ਇਹ ਪੱਟੀ ਜਿਹੀ ਰੱਖਦੇ ਨੇ। ਆਹ ਦੇਖੋ ਜੀ, ਅਤੇ ਇਸ ਨੂੰ ਆਪਾਂ ਉਸੇ ਤਰ੍ਹਾਂ ਹੀ ਨਾਲ ਅਟੈਚ ਕੀਤਾ ਹੋਇਆ ਕਮਰ ਦੀ ਸੀਨ ਦੇ ਨਾਲ, ਅਤੇ ਇਹ ਬਿਲਕੁਲ ਹੀ ਵਧੀਆ ਫਿਟਿੰਗ ਆ ਰਹੀ ਹੈ, ਬਿਲਕੁਲ ਵੀ ਕਿਤੇ ਵਲ ਨਹੀਂ ਪਿਆ ਹੋਇਆ ਅਤੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ, ਅਤੇ ਬਹੁਤ ਹੀ ਵਧੀਆ ਆਪਣਾ ਇਹ ਕੁੜਤਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਬਿਲਕੁਲ ਹੀ ਘੱਟ ਸਮੇਂ ਦੇ ਵਿੱਚ, ਦੋ ਮਿੰਟਾਂ ਦੇ ਵਿੱਚ ਇਸ ਇਸ ਦੀ ਫਿਟਿੰਗ ਆਪਾਂ ਕਰ ਚੁੱਕੇ ਹਾਂ। ਆਹ ਦੇਖੋ ਜੀ, ਨੀਚੇ ਵਲਾਂ ਦੇ ਨਾਲ ਵੀ ਇਸ ਦੇ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ। ਕਈ ਵਾਰੀ ਨੀਚੇ ਵਲ ਜਿਹੜੇ ਨੇ ਆਪਣੇ ਉਹ ਟੇਢੇ ਮੇਢੇ ਹੋ ਜਾਂਦੇ ਨੇ, ਅਤੇ ਇਸ ਤਰ੍ਹਾਂ ਆਪਣੇ ਫਿਟਿੰਗ ਦੇ ਨਾਲ ਬਿਲਕੁਲ ਸਹੀ ਆ ਰਿਹਾ ਕੱਪੜਾ। ਆਹ ਦੇਖੋ ਜੀ, ਇਸੇ ਚੈਨਲ ਦੇ ਉੱਪਰ ਹੀ ਆਪਾਂ ਜਿਹੜੀਆਂ ਸਕੀਵੀਆਂ ਦੇ ਡਿਜ਼ਾਈਨ ਵੀ ਦੱਸਦੇ ਹਾਂ। ਪਹਿਲਾਂ ਸਿਆਲ ਦੇ ਵਿੱਚ ਆਪਣੀਆਂ ਸਕੀਵੀਆਂ ਦੇ ਬਹੁਤ ਸਾਰੇ ਡਿਜ਼ਾਈਨ ਦੀ ਵੀਡੀਓਜ਼ ਪਾਈਆਂ ਹੋਈਆਂ ਨੇ, ਅਤੇ ਜੇਕਰ ਤੁਸੀਂ ਸਕੀਵੀਆਂ ਦੇ ਡਿਜ਼ਾਈਨ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਤਾਂ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।